ਲਖੀਮਪੁਰ ਵਿਖੇ ਦੋ ਹਜ਼ਾਰ ਇੱਕੀ ਵਿੱਚ ਹੋਏ ਕਿਸਾਨਾਂ ਦੇ ਉੱਤੇ ਹਮਲੇ ਨੂੰ ਲੈ ਕੇ ਅਜੇ ਤੱਕ ਇਨਸਾਫ ਨਾ ਮਿਲਣ ਦੇ ਲਈ ਕਿਸਾਨਾਂ ਵੱਲੋਂ ਅੱਜ ਰੇਲ ਰੋਕਣ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਅਧੀਨ ਲੁਧਿਆਣਾ ਦੇ ਸਾਹਨੇਵਾਲ ਤੇ ਕਿਸਾਨ ਜਥੇਬੰਦੀਆਂ ਨੇ ਰੇਲਵੇ ਟਰੈਕ ਤੇ ਬੈਠ ਕੇ ਸਾਢੇ ਬਾਰਾਂ ਤੋਂ ਦੋ ਵਜੇ ਤੱਕ ਟ੍ਰੇਨਾਂ ਨੂੰ ਰੋਕਿਆ। ਹਾਲਾਂਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਆਮ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਮੰਗਾਂ ਚਾਹੇ ਉਹ ਫਸਲਾਂ ਨੂੰ ਲੈ ਕੇ ਹੋਣ, ਚਾਹੇ ਲਖੀਮਪੁਰ ਖੀਰੀ ਦੇ ਵਿੱਚ ਹੋਏ ਹੱਤਿਆਕਾਂਡ ਨੂੰ ਲੈ ਕੇ ਹੋਣ, ਪਰ ਅਜੇ ਤੱਕ ਉਹਨਾਂ ਦੀਆਂ ਕੋਈ ਵੀ ਮੰਗਾਂ ਨਹੀਂ ਮੰਨੀਆਂ ਗਈਆਂ। ਅਤੇ ਹੁਣ ਲੱਗੇ ਹੋਏ ਧਰਨਿਆਂ ਤੇ ਹੋ ਰਹੀਆਂ ਮੀਟਿੰਗਾਂ ਬਾਰੇ ਉਹਨਾਂ ਨੇ ਕਿਹਾ ਕਿ ਸਾਰੀਆਂ ਹੀ ਮੀਟਿੰਗਾਂ ਬੇਸਿੱਟਾ ਰਹਿ ਰਹੀਆਂ ਹਨ, ਕਿਸਾਨਾਂ ਦੀ ਕੋਈ ਵੀ ਨਹੀਂ ਲੈਂਦਾ ਸਾਰ। ਆਓ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਅੱਜ ਦੇ ਇਸ ਰੇਲ ਰੋਕੋ ਪ੍ਰੋਗਰਾਮ ਨੂੰ ਲੈ ਕੇ।
ਦਿਲਬਾਗ ਜੀ, ਚੱਕਾ ਦਾ ਜਾਮ ਕੀਤਾ ਗਿਆ ਟ੍ਰੇਨਾਂ ਦਾ, ਕੀ ਕਾਰਨ ਹੈ ਜੀ?
ਅੱਜ ਦੇ ਦਿਨ ਵੀਹ ਸੌ ਇੱਕੀ ਦੇ ਵਿੱਚ ਜਿੱਦਣ ਕਿਸਾਨ ਸ਼ਾਂਤਮਈ ਪ੍ਰਦਰਸ਼ਨ ਕਰਕੇ ਆਪਣਾ ਆ ਰਹੇ ਸੀ, ਤਾਂ ਮੰਤਰੀ ਦੇ ਲੜਕੇ ਵੱਲੋਂ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਗੱਡੀ ਥੱਲੇ ਕੁਚਲ ਕੇ ਸ਼ਹੀਦ ਕਰਤਾ ਸੀ। ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ, ਤੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਤੇ ਪੱਤਰਕਾਰ ਸ਼ਹੀਦ ਹੋਇਆ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਨੌਕਰੀਆਂ ਦੇਣ ਲਈ ਅੱਜ ਅਸੀਂ ਅੱਜ ਸਾਡੇ ਜਿਹੜੇ ਦੋਨੋਂ ਮੋਰਚੇ ਨੇ, ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ, ਉਹਨਾਂ ਦੋਨਾਂ ਵੱਲੋਂ ਇੱਕ ਸਾਂਝਾ ਐਲਾਨ ਸੀਗਾ ਕਿ ਪੂਰੇ ਭਾਰਤ ਦੇ ਵਿੱਚ ਅੱਜ ਰੇਲ ਦਾ ਦੋ ਘੰਟੇ ਲਈ ਚੱਕਾ ਜਾਮ ਕਰਨਾ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਦਾ ਸੀਗਾ। ਉਹਨਾਂ ਲਈ ਹੀ ਅੱਜ ਇੱਥੇ ਬੈਠੇ ਹਾਂ।
ਦਿਲਬਾਗ ਜੀ, ਲਗਾਤਾਰ ਸਰਕਾਰ ਨਾਲ ਕਿਸਾਨਾਂ ਦੀ ਮੀਟਿੰਗਾਂ ਵੀ ਚੱਲ ਰਹੀਆਂ ਨੇ, ਕੀ ਸਿੱਟਾ ਨਿਕਲ ਕੇ ਆ ਰਿਹਾ?
ਮੀਟਿੰਗਾਂ ਬਿਲਕੁਲ ਬੇਸਿੱਟਾ ਰਹਿੰਦੀਆਂ ਨੇ ਜੀ। ਆਣ ਕੇ ਮੀਟਿੰਗ ਨੂੰ ਮੀਟਿੰਗਾਂ ਕਰਦੇ ਨੇ, ਸਿਰੇ ਤੇ ਆ ਕੇ ਮੀਟਿੰਗ ਨੂੰ ਫਿਰ ਛੱਡ ਕੇ ਨੱਠ ਜਾਂਦੇ ਨੇ। ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਸਰਕਾਰ ਤਿਆਰ ਨਹੀਂ ਹੈਗੀ। ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਲਾਗੂ ਕਰਨ ਲਈ ਤਿਆਰ ਨਹੀਂ ਗੀ। ਮੰਗਾਂ ਸਾਡੀਆਂ ਮੰਨੀਆਂ ਨੇ, ਲਿਖਤੀ ਮੰਨੀਆਂ ਨੇ ਇਹਨਾਂ ਨੇ, ਪਰ ਉਹਨਾਂ ਨੂੰ ਲਾਗੂ ਨਹੀਂ ਕਰ ਰਹੇ। ਇਹ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤ ਰਹੀ ਆ। ਕਿਸਾਨ, ਮਜ਼ਦੂਰ, ਵਪਾਰੀ, ਮੁਲਾਜ਼ਮ ਵਰਗ ਆ ਜਿਨ੍ਹਾਂ ਨੂੰ ਸਾਰਿਆਂ ਨੂੰ ਇਹ ਖਤਮ ਕਰਨ ਤੇ ਤੁਲੇ ਆ, ਮਾਰਨ ਤੇ ਤੁਲੇ ਆ। ਨੌਕਰੀਆਂ ਤੱਕ ਲੋਕਾਂ ਦੀਆਂ ਜਿਹੜਾ ਪਹਿਲਾਂ ਮਾਣ ਭੱਤੇ ਭੱਤੇ ਮਿਲਦੇ ਸੀ ਨੌਕਰੀਆਂ ਛੱਡ ਕੇ ਆਉਣ, ਉਹ ਵੀ ਸਾਰੇ ਖਤਮ ਕਰਤੇ ਸਰਕਾਰਾਂ ਨੇ। ਵਪਾਰੀ ਖਤਮ ਕਰ ਰਿਹਾ, ਵੱਡੇ ਵੱਡੇ ਮਾਲ ਬਣਾ ਕੇ ਛੋਟਾ ਵਪਾਰੀ ਜਿੰਨਾ ਸਾਰਾ ਖਤਮ ਹੋ ਰਿਹਾ, ਇੰਡਸਟਰੀ ਖਤਮ ਹੋ ਰਹੀ ਆ ਸਾਰੀ। ਇਹ ਸਾਰਿਆਂ ਨੇ ਸਾਰਾ ਕੁਛ ਆ ਜਿਹੜਾ ਚਾਰ ਘਰਾਣਿਆਂ ਦੇ ਹੱਥਾਂ 'ਚ ਦੇਈ ਜਾ ਰਹੀ ਸਰਕਾਰ ਸਾਰਾ ਕੁਛ, ਜਿਹਦੇ 'ਚ ਸਾਨੂੰ ਇੱਕ ਦਿਨ ਸਾਰਿਆਂ ਨੂੰ ਨੌਕਰੀਆਂ ਕਰਨੀਆਂ ਪੈਣਗੀਆਂ।
ਜੀ।
ਇਸ ਕਰਕੇ ਅਸੀਂ ਲੜਾਈ ਲੜਦੇ ਹਾਂ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਬਚਾ ਸਕੀਏ।
ਠੀਕ ਹੈ।
ਆਹ ਪੰਜ ਕਿਸਾਨ ਨੇ ਜੀ ਉਹ।